ਸੁਖਬੀਰ ਬਾਦਲ ਦੀ ਮਾਫੀ ਤੋਂ ਬਾਅਦ ਕੁਝ ਲੀਡਰਾਂ ਦੀ ਘਰ ਵਾਪਸੀ ਹੋ ਰਹੀ ਹੈ। ਕਹਿੰਦੇ ਢੀਂਡਸਾ ਤੇ ਜੀਕੇ ਅੱਜ ਜਿਹੜੇ ਵਾ ਸ਼ਾਇਦ ਚਰਚਾ ਆ, ਜੀਕੇ ਨਾਲ ਅੱਜ ਦਿੱਲੀ ਵਿੱਚ ਵੀ ਮੀਟਿੰਗ ਸ਼ਾਇਦ ਕਰ ਸਕਦੇ।
ਚਰਚਾ ਚਰਚਾ ਹੈ ਕਿ ਬਹੁਤ ਜਲਦੀ ਜਿਹੜਾ ਗਠਬੰਧਨ ਵੀ ਹੋਣ ਜਾ ਰਿਹਾ।
ਸਰ, ਇਹ ਘਰ ਵਾਪਸ ਆ ਜਾਣ, ਘਰੋਂ ਬਾਹਰ ਚੱਲ ਜਾਣ। ਸਾਡੀ ਤਾਂ 60 ਸਾਲ ਦੀ ਉਮਰ ਹੋ ਗਈ, ਸਾਨੂੰ ਇਹ ਨਹੀਂ ਪਤਾ ਲੱਗਾ ਇਹਨਾਂ ਦਾ ਘਰ ਕਿਹੜਾ। ਜਦੋਂ ਰੁੱਸ ਕੇ ਜਾਂਦੇ ਉਦੋਂ ਵੀ ਕਹਿੰਦੇ ਜੀ ਘਰ ਵਾਪਸੀ ਹੋ ਗਈ, ਜਦੋਂ ਮੰਨ ਕੇ ਆਉਂਦੇ ਉਦੋਂ ਵੀ ਕਹਿੰਦੇ ਜੀ ਘਰ ਵਾਪਸੀ ਹੋ ਗਈ। ਇਹ ਘਰ ਆਉਣ ਤੇ ਨਾ ਆਉਣ, ਪੰਜਾਬ 'ਚ ਇਹਨਾਂ ਦੀ ਵਾਪਸੀ ਨਹੀਂ ਹੁੰਦੀ ਜੀ, ਭਾਵੇਂ ਜੋ ਮਰਜ਼ੀ ਕਰ,
ਸੁਖਬੀਰ ਦੀ ਮਾਫੀ
ਗਠਬੰਧਨ ਦੀਆਂ ਚਰਚਾਵਾਂ, ਕਹਿੰਦੇ ਬਹੁਤ ਜਲਦੀ ਗਠਬੰਧਨ ਵੀ ਕਹਿੰਦੇ ਹੋਣ ਜਾ ਰਿਹਾ।
ਜੋ ਮਰਜ਼ੀ ਹੋ ਜਾਏ ਜੀ, ਜਿਹੜੇ ਮਰਜ਼ੀ ਘਰ 'ਚ ਆ ਜਾਣ, ਜਿਹੜਾ ਮਰਜ਼ੀ ਗਠਬੰਧਨ ਕਰ ਲੈਣ, ਪੰਜਾਬ 'ਚ ਇੱਕ ਸੀਟ ਨਹੀਂ ਮਿਲਦੀ ਹੈ, ਜਿੱਥੇ ਮਰਜ਼ੀ ਜੋਰ
ਸੁਖਬੀਰ ਦੀ ਮਾਫੀ ਦਾ ਕੋਈ ਅਸਰ ਪਊਗਾ ਲੱਗਦਾ ਕੋਈ ਸੁਖਬੀਰ ਨੇ ਜਿਸ ਤਰੀਕੇ ਨਾਲ ਮਾਫੀ ਮੰਗੀ ਹੈ?
ਆਮ ਆਦਮੀ ਪਾਰਟੀ।
ਲਾ। ਦੱਸ ਲਓ, ਸੁਖਬੀਰ ਦੀ ਮਾਫੀ ਦਾ ਅਸਰ ਤਾਂ ਲੋਕਾਂ ਤੇ ਪੈਣਾ ਚਾਹੀਦਾ। ਇਹ ਜਿਹੜੇ ਢੀਂਡਸੇ ਹੋਣੀ ਜਾਂ ਜਿਹੜਾ ਜੀਕੇ ਆ, ਇਹਨਾਂ ਦਾ ਅਸਰ ਕਾਹਦਾ ਅਸਰ ਹੈ? ਜੀਕੇ ਦਾ ਕੀ ਪੰਜਾਬ ਤੇ ਅਸਰ ਹੈ? ਕੋਈ ਅਸਰ ਨਹੀਂ। ਸਮਝੇ ਕਿ ਗੱਲ? ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਘਰ ਕਿਹੜਾ ਹੈ। ਇਹ ਘਰੋਂ ਜਾਂਦੇ ਕਦੋਂ, ਵਾਪਸੀ ਹੁੰਦੀ ਕਦੋਂ ਆ? ਸਮਝੇ ਕਿ ਗੱਲ? ਇਹਨਾਂ ਦਾ ਘਰ ਵੀ ਉਹੋ ਜਿਹਾ ਤੇ ਵਾਪਸੀ ਵੀ ਉਹੋ ਜਿਹੀ। ਇਹਦਾ ਇੱਕ ਵਾਰ ਸਵੇਰੇ ਚੱਲੋ ਫੇਰ ਉੱਠ ਕੇ। ਹਾਂ
ਆਮ ਆਦਮੀ ਪਾਰਟੀ ਪਰਫਾਰਮੈਂਸ ਕਿਵੇਂ ਦੀ ਰਹੇਗੀ ਆਉਂਦੀ ਇਲੈਕਸ਼ਨ ਵਿੱਚ?
ਸਾਹਿਬ, ਅਜੇ ਕੋਈ ਤੁਹਾਨੂੰ ਲੱਗਦਾ ਨਹੀਂ? ਤੁਹਾਨੂੰ ਸੀਐਮ ਸਾਹਿਬ ਰੋਜ਼ ਕਹਿੰਦੇ 13 ਦੀਆਂ 13 ਜਿੱਤਾਂਗੇ, ਜਿੱਤਾਂਗੇ।
ਸੁਖਬੀਰ ਬਾਦਲ ਦੀ ਮਾਫੀ ਤੋਂ ਬਾਅਦ ਕੁਝ ਲੀਡਰਾਂ ਦੀ ਘਰ ਵਾਪਸੀ ਹੋ ਰਹੀ ਹੈ। ਕਹਿੰਦੇ ਢੀਂਡਸਾ ਤੇ ਜੀਕੇ ਅੱਜ ਜਿਹੜੇ ਵਾ ਸ਼ਾਇਦ ਚਰਚਾ ਆ, ਜੀਕੇ ਨਾਲ ਅੱਜ ਦਿੱਲੀ ਵਿੱਚ ਵੀ ਮੀਟਿੰਗ ਸ਼ਾਇਦ ਕਰ ਸਕਦੇ।
ਚਰਚਾ ਹੈ ਕਿ ਬਹੁਤ ਜਲਦੀ ਜਿਹੜਾ ਗਠਬੰਧਨ ਵੀ ਹੋਣ ਜਾ ਰਿਹਾ।
ਸਰ, ਇਹ ਘਰ ਵਾਪਸ ਆ ਜਾਣ, ਘਰੋਂ ਬਾਹਰ ਚੱਲ ਜਾਣ। ਸਾਡੀ ਤਾਂ 60 ਸਾਲ ਦੀ ਉਮਰ ਹੋ ਗਈ, ਸਾਨੂੰ ਇਹ ਨਹੀਂ ਪਤਾ ਲੱਗਾ ਇਹਨਾਂ ਦਾ ਘਰ ਕਿਹੜਾ। ਜਦੋਂ ਰੁੱਸ ਕੇ ਜਾਂਦੇ ਉਦੋਂ ਵੀ ਕਹਿੰਦੇ ਜੀ ਘਰ ਵਾਪਸੀ ਹੋ ਗਈ, ਜਦੋਂ ਮੰਨ ਕੇ ਆਉਂਦੇ ਉਦੋਂ ਵੀ ਕਹਿੰਦੇ ਜੀ ਘਰ ਵਾਪਸੀ ਹੋ ਗਈ। ਇਹ ਘਰ ਆਉਣ ਤੇ ਨਾ ਆਉਣ, ਪੰਜਾਬ 'ਚ ਇਹਨਾਂ ਦੀ ਵਾਪਸੀ ਨਹੀਂ ਹੁੰਦੀ ਜੀ, ਭਾਵੇਂ ਜੋ ਮਰਜ਼ੀ ਕਰ,
ਸੁਖਬੀਰ ਦੀ ਮਾਫੀ
ਗਠਬੰਧਨ ਦੀਆਂ ਚਰਚਾਵਾਂ, ਕਹਿੰਦੇ ਬਹੁਤ ਜਲਦੀ ਗਠਬੰਧਨ ਵੀ ਕਹਿੰਦੇ ਹੋਣ ਜਾ ਰਿਹਾ।
ਜੋ ਮਰਜ਼ੀ ਹੋ ਜਾਏ ਜੀ, ਜਿਹੜੇ ਮਰਜ਼ੀ ਘਰ 'ਚ ਆ ਜਾਣ, ਜਿਹੜਾ ਮਰਜ਼ੀ ਗਠਬੰਧਨ ਕਰ ਲੈਣ, ਪੰਜਾਬ 'ਚ ਇੱਕ ਸੀਟ ਨਹੀਂ ਮਿਲਦੀ ਹੈ, ਜਿੱਥੇ ਮਰਜ਼ੀ ਜੋਰ
ਆਮ ਆਦਮੀ ਪਾਰਟੀ।
ਸੁਖਬੀਰ ਦੀ ਮਾਫੀ ਦਾ ਕੋਈ ਅਸਰ ਪਊਗਾ ਲੱਗਦਾ ਕੋਈ ਸੁਖਬੀਰ ਨੇ ਜਿਸ ਤਰੀਕੇ ਨਾਲ ਮਾਫੀ ਮੰਗੀ ਹੈ?
ਲਾ। ਦੱਸ ਲਓ, ਸੁਖਬੀਰ ਦੀ ਮਾਫੀ ਦਾ ਅਸਰ ਤਾਂ ਲੋਕਾਂ ਤੇ ਪੈਣਾ ਚਾਹੀਦਾ। ਇਹ ਜਿਹੜੇ ਢੀਂਡਸੇ ਹੋਣੀ ਜਾਂ ਜਿਹੜਾ ਜੀਕੇ ਆ, ਇਹਨਾਂ ਦਾ ਅਸਰ ਕਾਹਦਾ ਅਸਰ ਹੈ? ਜੀਕੇ ਦਾ ਕੀ ਪੰਜਾਬ ਤੇ ਅਸਰ ਹੈ? ਕੋਈ ਅਸਰ ਨਹੀਂ। ਸਮਝੇ ਕਿ ਗੱਲ? ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਘਰ ਕਿਹੜਾ ਹੈ। ਇਹ ਘਰੋਂ ਜਾਂਦੇ ਕਦੋਂ, ਵਾਪਸੀ ਹੁੰਦੀ ਕਦੋਂ ਆ? ਸਮਝੇ ਕਿ ਗੱਲ? ਇਹਨਾਂ ਦਾ ਘਰ ਵੀ ਉਹੋ ਜਿਹਾ ਤੇ ਵਾਪਸੀ ਵੀ ਉਹੋ ਜਿਹੀ। ਇਹਦਾ ਇੱਕ ਵਾਰ ਸਵੇਰੇ ਚੱਲੋ ਫੇਰ ਉੱਠ ਕੇ। ਹਾਂ
ਆਮ ਆਦਮੀ ਪਾਰਟੀ ਪਰਫਾਰਮੈਂਸ ਕਿਵੇਂ ਦੀ ਰਹੇਗੀ ਆਉਂਦੀ ਇਲੈਕਸ਼ਨ ਵਿੱਚ?
ਸਾਹਿਬ, ਅਜੇ ਕੋਈ ਤੁਹਾਨੂੰ ਲੱਗਦਾ ਨਹੀਂ? ਤੁਹਾਨੂੰ ਸੀਐਮ ਸਾਹਿਬ ਰੋਜ਼ ਕਹਿੰਦੇ 13 ਦੀਆਂ 13 ਜਿੱਤਾਂਗੇ, ਜਿੱਤਾਂਗੇ, ਵੇਖੋ ਕੀ ਬਣਦਾ।
ਸੁਖਬੀਰ ਬਾਦਲ ਦੀ ਮਾਫੀ ਤੋਂ ਬਾਅਦ ਕੁਝ ਲੀਡਰਾਂ ਦੀ ਘਰ ਵਾਪਸੀ ਹੋ ਰਹੀ ਹੈ। ਕਹਿੰਦੇ ਢੀਂਡਸਾ ਤੇ ਜੀਕੇ ਅੱਜ ਜਿਹੜੇ ਵਾ ਸ਼ਾਇਦ ਚਰਚਾ ਆ, ਜੀਕੇ ਨਾਲ ਅੱਜ ਦਿੱਲੀ ਵਿੱਚ ਵੀ ਮੀਟਿੰਗ ਸ਼ਾਇਦ ਕਰ ਸਕਦੇ।
ਚਰਚਾ ਹੈ ਕਿ ਬਹੁਤ ਜਲਦੀ ਜਿਹੜਾ ਗਠਬੰਧਨ ਵੀ ਹੋਣ ਜਾ ਰਿਹਾ।
ਸਰ, ਇਹ ਘਰ ਵਾਪਸ ਆ ਜਾਣ, ਘਰੋਂ ਬਾਹਰ ਚੱਲ ਜਾਣ।
ਸਾਡੀ ਤੇ 60 ਸਾਲ ਦੀ ਉਮਰ ਹੋ ਗਈ, ਸਾਨੂੰ ਇਹ ਨਹੀਂ ਪਤਾ ਲੱਗਾ ਇਹਨਾਂ ਦਾ ਘਰ ਕਿਹੜਾ। ਜਦੋਂ ਰੁੱਸ ਕੇ ਜਾਂਦੇ ਉਦੋਂ ਵੀ ਕਹਿੰਦੇ ਜੀ ਘਰ ਵਾਪਸੀ ਹੋ ਗਈ, ਜਦੋਂ ਮੰਨ ਕੇ ਆਉਂਦੇ ਉਦੋਂ ਵੀ ਕਹਿੰਦੇ ਜੀ ਘਰ ਵਾਪਸੀ ਹੋ ਗਈ। ਇਹ ਘਰ ਆਉਣ ਤੇ ਨਾ ਆਉਣ, ਪੰਜਾਬ 'ਚ ਇਹਨਾਂ ਦੀ ਵਾਪਸੀ ਨਹੀਂ ਹੁੰਦੀ ਜੀ, ਭਾਵੇਂ ਜੋ ਮਰਜ਼ੀ ਕਰ ਲੈਣ,
ਸੁਖਬੀਰ ਦੀ ਮਾਫੀ,
ਗਠਬੰਧਨ ਦੀਆਂ ਚਰਚਾਵਾਂ, ਕਹਿੰਦੇ ਬਹੁਤ ਜਲਦੀ ਗਠਬੰਧਨ ਵੀ ਕਹਿੰਦੇ ਹੋਣ ਜਾ ਰਿਹਾ।
ਜੋ ਮਰਜ਼ੀ ਹੋ ਜਾਏ ਜੀ, ਜਿਹੜੇ ਮਰਜ਼ੀ ਘਰ 'ਚ ਆ ਜਾਣ, ਜਿਹੜਾ ਮਰਜ਼ੀ ਗਠਬੰਧਨ ਕਰ ਲੈਣ, ਪੰਜਾਬ 'ਚ ਇੱਕ ਸੀਟ ਨਹੀਂ ਮਿਲਦੀ ਹੈ, ਜਿੱਥੇ ਮਰਜ਼ੀ ਜੋਰ ਲਾਉਣ।
ਆਮ ਆਦਮੀ ਪਾਰਟੀ
ਸੁਖਬੀਰ ਦੀ ਮਾਫੀ ਦਾ ਕੋਈ ਅਸਰ ਪਊਗਾ ਲੱਗਦਾ ਕੋਈ? ਸੁਖਬੀਰ ਨੇ ਜਿਸ ਤਰੀਕੇ ਨਾਲ ਮਾਫੀ ਮੰਗੀ ਹੈ।
ਉਹ ਦੱਸ ਲਓ, ਸੁਖਬੀਰ ਦੀ ਮਾਫੀ ਦਾ ਅਸਰ ਤਾਂ ਲੋਕਾਂ ਤੇ ਪੈਣਾ ਚਾਹੀਦਾ। ਇਹ ਜਿਹੜੇ ਢੀਂਡਸੇ ਹੋਣੀ ਜਾਂ ਜਿਹੜਾ ਜੀਕੇ ਆ, ਇਹਨਾਂ ਦਾ ਅਸਰ ਕਾਹਦਾ ਅਸਰ ਹੈ? ਜੀਕੇ ਦਾ ਕੀ ਪੰਜਾਬ ਤੇ ਅਸਰ ਹੈ? ਕੋਈ ਅਸਰ ਨਹੀਂ। ਸਮਝੇ ਕਿ ਗੱਲ? ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਘਰ ਕਿਹੜਾ ਹੈ। ਇਹ ਘਰੋਂ ਜਾਂਦੇ ਕਦੋਂ, ਵਾਪਸੀ ਹੁੰਦੀ ਕਦੋਂ ਆ? ਸਮਝੇ ਕਿ ਨਹੀਂ ਗੱਲ? ਇਹਨਾਂ ਦਾ ਘਰ ਵੀ ਉਹੋ ਜਿਹਾ ਤੇ ਵਾਪਸੀ ਵੀ ਉਹੋ ਜਿਹੀ। ਇਹਦਾ ਇੱਕ ਵਾਰ ਸਵੇਰੇ ਚੱਲੋ ਫੇਰ ਉੱਠ ਕੇ। ਹਾਂ
ਆਮ ਆਦਮੀ ਪਾਰਟੀ ਪਰਫਾਰਮੈਂਸ ਕਿਵੇਂ ਦੀ ਰਹੇਗੀ ਆਉਂਦੀ ਇਲੈਕਸ਼ਨ ਵਿੱਚ?
ਸਾਹਿਬ, ਅਜੇ ਕੋਈ ਤੁਹਾਨੂੰ ਲੱਗਦਾ ਨਹੀਂ? ਤੁਹਾਨੂੰ ਸੀਐਮ ਸਾਹਿਬ ਰੋਜ਼ ਕਹਿੰਦੇ 13 ਦੀਆਂ 13 ਜਿੱਤਾਂਗੇ ਜਿੱਤਾਂਗੇ, ਵੇਖੋ ਕੀ ਬਣਦਾ।